ਹਾਂਜੀ ਦੋਸਤੋ, ਬਾਈ ਜੀ ਜਿਹੜੇ ਆਪਾਂ POPCORN ਬਹੁਤ ਹੀ ਮਹਿੰਗੇ ਰੇਟਾਂ ਦੇ ਵਿੱਚ ਲੈਂਦੇ ਆ ਨਾ, ਸਿਨੇਮਿਆਂ ਦੇ ਵਿੱਚ ਜਦੋਂ ਫਿਲਮਾਂ ਦੇਖਣ ਜਾਂਦੇ ਆ, ਤਾਂ ਉਹ ਤੁਸੀਂ ਸੋਚਦੇ ਹੋਵੋਗੇ ਕਿੱਥੋਂ ਆਉਂਦੇ ਆ। ਉਹ ਵੀ ਬਾਈ ਜੀ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਆਉਂਦੇ ਆ। ਆਹ ਜਿਹੜੀ ਤੁਸੀਂ ਮੱਕੀ ਦੇਖ ਰਹੇ ਹੋ, ਇਹ POPCORN ਵਾਲੀ ਮੱਕੀ ਆ ਤੇ ਮਹਿਰਾਜ ਪਿੰਡ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਬੀਜੀ ਹੋਈ ਆ। ਬਾਈ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਖੇਤੀ ਕਰਦਿਆਂ ਨੂੰ ਜੀ?
ਜਿਹੜੀ ਵੀਰੇ ਆਪਾਂ POPCORN ਮੱਕੀ ਦੀ, ਐਤਕੀ ਆਪਣਾ ਦੂਸਰਾ ਸਾਲ ਆ ਗਿਆ ਵੀਰੇ।
ਜੀ ਬਾਈ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਇਹ ਇੱਥੇ ਖੇਤਾਂ ਦੇ ਵਿੱਚ ਹੀ ਹੁੰਦੀ ਆ, ਬਾਹਲੇ ਲੋਕਾਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਹੋਣਾ, ਹਨਾ?
ਨਹੀਂ ਵੀਰੇ, ਹਾਂ ਤੇ ਆਪਣੇ ਖੇਤਾਂ 'ਚ ਪਹਿਲਾਂ ਸਾਨੂੰ ਆਪ ਨੂੰ ਨਹੀਂ ਪਤਾ ਸੀਗਾ, ਕਿਉਂਕਿ ਜਦੋਂ ਪਹਿਲਾਂ ਵੀਰੇ ਅਸੀਂ ਨਾ ਦਾਣੇ ਬਣਾਉਣੇ ਹੁੰਦੇ ਤੇ ਅਸੀਂ ਉਹ ਦੂਸਰੀ ਮੱਕੀ ਪਾ ਕੇ ਲੈ ਆਉਂਦੇ ਕਈ ਵਾਰੀ, ਆਪਾਂ ਦੇਖਿਆ ਹੀ ਆ ਵੀ ਤਾਂ ਉਹ ਦੇ ਖਿੱਲਾਂ ਬਣਦੀਆਂ ਨੇ ਇਹਦੀਆਂ, ਪਰ ਇਹ ਨਹੀਂ ਪਤਾ ਸੀ ਆਪਾਂ ਨੂੰ ਇਹਦੇ ਬੀਜ ਹੀ ਸਪੈਸ਼ਲ ਆ ਇਹਨਾਂ ਦੇ। ਤੇ ਇਹ ਕਰਕੇ ਆਪਣੀ ਐਡੀ ਆਹ 5 ਕਿੱਲੇ ਆਪਣੇ, ਇਹ ਜਦੋਂ ਤੁਸੀਂ ਵੀਰੇ ਦੁਬਾਰੇ ਜਦੋਂ ਪੱਕ ਗਏ ਨਾ, ਤੁਹਾਨੂੰ ਖਿੱਲਾਂ ਬਣਾ ਕੇ ਵੀ ਖਵਾਵਾਂਗੇ ਅਸੀਂ, ਦੇਖਿਓ। ਬਹੁਤ ਸੋਹਣੀ ਇਹਦਾ ਵੀਰੇ ਬਣਦੇ ਆ।
ਪੂਰੇ ਵਧੀਆ ਬਣਦੇ ਆ ਬਈ।
ਹਾਂਜੀ, ਹਾਂਜੀ ਵੀਰੇ, ਹਾਂਜੀ, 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 ਹਾਂਜੀ ਵੀਰੇ।
ਉਵੇਂ ਬਣਦੇ ਨੇ। ਠੀਕ ਹੈ ਬਾਈ। ਬਾਈ ਦੀ ਪੂਰੀ ਵੀਡੀਓ ਬਾਈ ਆਪਣੇ ਚੈਨਲ ਤੇ ਆ ਰਹੀ ਆ, ਪੂਰੀ ਡਿਟੇਲ ਨਾਲ ਗੱਲਬਾਤ ਹੋਊਗੀ। ਜੇ ਕਿਸੇ ਕਿਸਾਨ ਭਰਾ ਨੇ ਇਹ ਮੱਕੀ ਬੀਜਣੀ ਆ ਤਾਂ ਇਹਦਾ ਬਈ ਟਾਈਮ ਕਿਹੜਾ ਹੁੰਦਾ ਮੱਕੀ ਬਿਜਾਈ ਦਾ ਜੀ?
ਇਹਦਾ ਵੀਰੇ ਫਰਵਰੀ ਮਹੀਨਾ ਸਭ ਤੋਂ ਬੈਸਟ ਆ ਜਿਹੜਾ। ਅੱਛਾ। ਹਾਂ, ਬਾਕੀ ਜਦੋਂ ਰਾਤ ਦਾ ਟੈਂਪਰੇਚਰ 10 ਡਿਗਰੀ ਤੋਂ ਪਲੱਸ ਹੋ ਜੇ, ਠੀਕ ਹੈ, ਉਦੋਂ ਸਹੀ ਟਾਈਮ ਇਹਦਾ ਬਿਜਾਈ ਦਾ।
ਜ਼ਿਆਦਾ ਗਰਮੀ ਦੇ ਵਿੱਚ ਨਹੀਂ ਇਹਨੂੰ ਬੀਜ
ਸਕਦੇ? ਨਹੀਂ, ਨਹੀਂ, ਗਰਮੀ 'ਚ ਨਹੀਂ ਮੂਹਰੇ ਵੀਰੇ, ਇੱਕ ਦਾਣੇ ਨਹੀਂ ਬਣਦੇ। ਇੱਕ ਇਹਦਾ ਹੁੰਦਾ ਕਿ ਜਿਹੜਾ ਛੱਲੀਆਂ ਇਹ ਆਪਾਂ ਤੜਾਈ ਕਰਨੀ ਹੈ ਕਿ ਲੇਬਰ ਦਾ ਮੁੜ ਕੇ ਮੂਹਰੇ ਸਮੱਸਿਆ ਆ ਜਾਂਦੀ ਜੀ।
ਠੀਕ ਹੈ ਬਾਈ।
ਹਾਂਜੀ, ਹਾਂਜੀ। ਜਿਹੜੀ ਹੁਣ ਅਸੀਂ ਛੱਲੀਆਂ ਤੋੜਾਂਗੇ ਇਹਦੀਆਂ, ਉਹ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਤਕਰੀਬਨ ਅਸੀਂ ਛੱਲੀਆਂ ਤੋੜ ਲਾਂਗੇ ਇਹਦੀਆਂ। ਉਦੋਂ ਲੇਬਰ ਆਪਣੇ ਆਮ ਵਾਧੂ ਮਿਲ ਜਾਂਦੀ ਹੈਗੀ।
ਠੀਕ ਹੈ ਬਾਈ।
ਹਾਂਜੀ।
ਧੰਨਵਾਦ ਜੀ।